ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਗੱਲ ਕਰਾਂਗੇ ਉੱਨੀ ਸੌ ਚੁਰਾਸੀ ਦੇ ਇੱਕ ਦ੍ਰਿਸ਼ ਦੀ, ਜਦੋਂ ਹਮਲੇ ਤੋਂ ਬਾਅਦ ਇੰਦਰਾ ਗਾਂਧੀ shri darbar sahib ਦੇ ਦਰਸ਼ਨ ਕਰਨ ਆਈ ਸੀ। ਸੋ ਜਿਸ ਨੇ ਆਰਡਰ ਦਿੱਤੇ ਸੀ, ਕਮਾਂਡ ਦਿੱਤੀ ਸੀ, ਸੋ ਉਹੀ ਇਸ ਮੌਕੇ ਤੇ ਆਈ, ਕਿਉਂਕਿ ਉਹ ਉਸ ਵਕਤ ਦੇਸ਼ ਦੀ ਪ੍ਰਧਾਨ ਮੰਤਰੀ ਸੀ ਤੇ ਉਹ ਮੌਕਾ ਵੇਖਣ ਲਈ ਆਈ ਸੀ। ਤੇਈ ਜੂਨ ਵਾਲੇ ਦਿਨ ਪ੍ਰਧਾਨ ਮੰਤਰੀ ਇੰਦਰਾ ਗਾਂਧੀ shri darbar sahib ਦੇ ਦਰਸ਼ਨਾਂ ਹਿੱਤ ਜਦੋਂ ਆਈ ਤਾਂ ਉਹਨਾਂ ਨਾਲ ਹੋਰ ਲੋਕ ਵੀ ਦਰਸ਼ਨ ਕਰਨ ਆਏ ਸੀ। ਤੇ ਗਿਆਨੀ ਕਿਰਪਾਲ ਸਿੰਘ ਜੀ ਅਨੁਸਾਰ ਚਾਰ ਸਿੰਘ ਸਾਹਿਬਾਨਾਂ ਨੇ shri darbar sahib ਉੱਪਰ ਫੌਜੀ ਹਮਲਾ ਕਰਵਾਉਣ ਵਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਮੁਕੰਮਲ ਬਾਈਕਾਟ ਕਰਨ ਦਾ ਫੈਸਲਾ ਕੀਤਾ ਸੀ। ਪਰ ਉਹਨਾਂ ਨੂੰ ਕੁਝ ਅਧਿਕਾਰੀਆਂ ਨੇ ਇਹ ਸਲਾਹ ਦਿੱਤੀ ਕਿ ਤੁਸੀਂ ਇੰਦਰਾ ਗਾਂਧੀ ਨੂੰ ਫੌਜੀ ਹਮਲੇ ਸਮੇਂ ਹੋਏ ਇਹ ਜ਼ੁਲਮ ਦੀ ਦਾਸਤਾਂ ਖੁੱਲ੍ਹ ਕੇ ਸੁਣਾਓ ਤੇ ਹੋਈ ਤਬਾਹੀ ਤੇ ਬਰਬਾਦੀ ਵਿਖਾਓ। ਇਸ ਕਰਕੇ ਉਹਨਾਂ ਨੇ ਇੰਦਰਾ ਗਾਂਧੀ ਦੇ shri darbar sahib ਮੱਥਾ ਟੇਕ ਕੇ ਬਾਹਰ ਆਉਣ ਸਮੇਂ ਬਾਹਰ ਨਾਲ ਆ ਕੇ ਪਹਿਲਾਂ ਸੀ ਆਰ ਪੀ ਤੇ ਫਿਰ ਫੌਜ ਵੱਲੋਂ shri darbar sahib ਦੀ ਇਮਾਰਤ ਵਿੱਚ ਲੱਗੀਆਂ ਗੋਲੀਆਂ ਦੇ ਨਿਸ਼ਾਨ ਵਿਖਾਏ ਤੇ ਫਿਰ ਪੁਲ ਤੇ ਖੜੇ ਹੋ ਕੇ ਦਰਸ਼ਨੀ ਡਿਉਢੀ 'ਚ ਗੋਲੀਆਂ ਨਾਲ ਹੋਏ ਮਘੋਰੇ ਵਿਖਾਏ ਤੇ ਕਿਹਾ, ਖੱਬੇ ਹੱਥ ਉੱਪਰਲੇ ਕਮਰੇ 'ਚ shri darbar sahib ਦਾ ਤੋਸ਼ਾਖਾਨਾ ਹੈ, ਹੇਠਲੇ ਕਮਰੇ 'ਚ ਸੋਨੇ ਚਾਂਦੀ ਦੀਆਂ ਦੋ ਪਾਲਕੀਆਂ, ਦਰਬਾਰ ਸਾਹਿਬ ਦੀਆਂ ਚਾਦਰਾਂ, ਗਲੀਚੇ, ਰੁਮਾਲੇ, ਚਾਨਣੀਆਂ ਤੇ ਹੋਰ ਸਮਾਨ ਦਾ ਸਟੋਰ ਸੀ, ਜੋ ਸਾਰਾ ਸਾੜ ਕੇ ਸੁਆਹ ਕਰ ਦਿੱਤਾ ਗਿਆ। ਤੇ ਸੱਜੇ ਹੱਥ ਹੇਠਲੇ ਕਮਰੇ 'ਚ ਹੈੱਡ ਗ੍ਰੰਥੀ ਸਾਹਿਬ ਦਾ ਦਫ਼ਤਰ ਤੇ ਉੱਪਰ ਖਜ਼ਾਨਾ ਹੈ। ਇਹਨਾਂ ਕਮਰਿਆਂ 'ਚ ਤਾਂ ਕੋਈ ਵੀ ਨਹੀਂ ਸੀ। ਇਹਨਾਂ 'ਚ ਟੈਂਕ ਤੇ ਤੋਪਾਂ ਦੇ ਗੋਲੇ ਮਾਰ ਕੇ ਇਹਨਾਂ ਨੂੰ ਫੌਜ ਨੇ ਕਿਉਂ ਤਬਾਹ ਕੀਤਾ? ਤੇ ਜਦੋਂ ਸਿੰਘ ਸਾਹਿਬ ਨੇ ਸ਼੍ਰੀ akal takhat sahib ਦੀ ਹੋਈ ਤਬਾਹੀ ਦਿਖਾਈ, ਸਾਹਮਣੇ ਸਾਰੀਆਂ ਮੰਜ਼ਲਾਂ ਦੇ ਬੂਹੇ ਬਾਰੀਆਂ ਟੁੱਟੇ ਭੱਜੇ ਵਿਖਾਏ, ਪਹਿਲੀ ਮੰਜ਼ਿਲ ਦੀ ਸੁਨਹਿਰੀ ਪਾਲਕੀ, ਰੁਮਾਲੇ ਤੇ ਸ਼ਸਤਰਾਂ ਬਾਰੇ ਵੇਰਵੇ ਸਹਿਤ ਦੱਸਿਆ ਤਾਂ ਇੰਦਰਾ ਗਾਂਧੀ ਨੇ ਇਹ ਕਿਹਾ ਕਿ ਵਹਾਂ ਤੋਂ ਖਾੜਕੂ ਛਿਪੇ ਹੋਏ ਥੇ, ਉਨ੍ਹੋਂਨੇ ਵਹਾਂ ਕਿਲਾ ਬਣਾ ਲਿਆ ਥਾ। ਤਾਂ ਇਹ ਸੁਣ ਕੇ ਸਿੰਘ ਸਾਹਿਬ ਨੇ ਕਿਹਾ ਕਿ ਪੰਜਾਬ ਦੇ ਬਾਕੀ ਗੁਰਦੁਆਰਿਆਂ 'ਚ ਤਾਂ ਖਾੜਕੂ ਨਹੀਂ ਸੀ, ਉੱਥੇ ਫੌਜ ਨੇ ਹਮਲਾ ਕਿਉਂ ਕੀਤਾ? ਤੇ ਹੋਰ ਦੱਸਿਆ ਕਿ ਤੇਜਾ ਸਿੰਘ ਸਮੁੰਦਰੀ ਹਾਲ, ਗੁਰੂ ਨਾਨਕ ਨਿਵਾਸ ਤੇ ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਕੰਪਲੈਕਸ ਉੱਪਰ ਪੂਰਾ ਕਬਜ਼ਾ ਕਰਨ ਤੋਂ ਬਾਅਦ ਇੱਕ ਜੂਨ ਨੂੰ ਜਾਣ ਬੁੱਝ ਕੇ ਅੱਗ ਲਾ ਕੇ ਸਾੜਿਆ ਗਿਆ ਤੇ ਇੱਥੇ ਬਹੁਤ ਕੀਮਤੀ ਰਿਕਾਰਡ ਤੇ ਲਾਇਬ੍ਰੇਰੀ 'ਚ ਹੱਥ ਲਿਖਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਤੇ ਹੋਰ ਦੁਰਲੱਭ ਖਰੜੇ ਤੇ ਹੁਕਮਨਾਮੇ ਸੀ, ਜੋ ਹੁਣ ਕਰੋੜਾਂ ਰੁਪਏ ਵਿੱਚ ਵੀ ਨਹੀਂ ਮਿਲ ਸਕਦੇ। ਤੇ ਇਹ ਸਿੱਖ ਕੌਮ ਦਾ ਮਹਾਨ ਕੀਮਤੀ ਵਿਰਸਾ ਸੜ ਕੇ ਸੁਆਹ ਹੋਇਆ। ਤੇ ਕਿਸੇ ਸਮੇਂ ਵਿਦੇਸ਼ੀ ਗੋਰਿਆਂ, ਖਿਲਜੀਆਂ, ਪਠਾਨਾਂ ਤੇ ਮੁਗਲਾਂ ਨੇ ਭਾਰਤ ਦੀਆਂ ਲਾਇਬ੍ਰੇਰੀਆਂ ਸਾੜੀਆਂ ਸੀ, ਪਰ ਇਹ ਸਾਡੀ ਆਪਣੀ ਆਜ਼ਾਦ ਦੇਸ਼ ਭਾਰਤ ਦੀ ਸਰਕਾਰ ਦੇ ਫੌਜੀਆਂ ਨੇ ਤੁਹਾਡੇ ਹੁਕਮ ਨਾਲ ਸਭ ਕੁਝ ਸਾੜ ਕੇ ਸਦਾ ਲਈ ਕਲੰਕ ਖੱਟ ਲਿਆ ਏ। ਤੇ ਦੇਸ਼ ਦੀ ਪ੍ਰਧਾਨ ਮੰਤਰੀ ਨੂੰ ਚੰਗੀ ਤਰ੍ਹਾਂ ਮਹਿਸੂਸ ਕਰਾਇਆ ਗਿਆ। ਤੇ ਉਦੋਂ ਇਹ ਵੀ ਪਤਾ ਲੱਗਿਆ ਕਿ ਕੁਝ ਗੱਲਾਂ ਦੇ ਆਰਡਰ ਦਿੱਤੇ ਹੀ ਨਹੀਂ ਸੀ ਤੇ ਕੁਝ ਗੱਲਾਂ ਉਸ ਤੱਕ ਪਹੁੰਚੀਆਂ ਹੀ ਨਹੀਂ ਸੀ। ਤੇ ਸਿੰਘ ਸਾਹਿਬ ਨੇ ਕਿਹਾ ਕਿ ਤੁਹਾਡੇ ਫੌਜੀ ਪਰਕਰਮਾ ਦੇ ਵਿੱਚ ਬੂਟ ਪਾ ਕੇ ਨੰਗੇ ਸਿਰ ਫਿਰਦੇ ਰਹੇ, ਸਿਗਰਟਾਂ ਪੀਂਦੇ ਰਹੇ, ਪਵਿੱਤਰ ਸਰੋਵਰ ਦੇ ਜਲ ਨਾਲ ਕੱਪੜੇ ਧੋਂਦੇ ਰਹੇ। ਤੁਹਾਡੇ ਫੌਜੀਆਂ ਨੇ ਮੁਗਲਾਂ ਨਾਲੋਂ ਵੱਧ ਜ਼ੁਲਮ ਕੀਤੇ ਨੇ, ਤੁਹਾਡੇ ਕੋਲ ਸਹੀ ਰਿਪੋਰਟਾਂ ਨਹੀਂ ਪੁੱਜਦੀਆਂ। ਤੇ ਉਹਨਾਂ ਇਹ ਵੀ ਕਿਹਾ ਕਿ ਜੇ ਵਿਦੇਸ਼ੀ ਫੌਜ ਹੁੰਦੀ ਤਾਂ ਸ਼ਾਇਦ ਸਾਨੂੰ ਇੰਨਾ ਦੁੱਖ ਨਾ ਹੁੰਦਾ। ਅਸੀਂ ਇਸ ਦੇਸ਼ ਦੇ ਵਾਸੀ ਹਾਂ, ਇਹੀ ਸਾਡੀ ਆਪਣੀ ਫੌਜ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਹੀ ਇਸ ਦੇਸ਼ ਦੀ ਆਜ਼ਾਦੀ ਲਈ ਤੇ ਪਿੱਛੋਂ ਇਸ ਨੂੰ ਕਾਇਮ ਰੱਖਣ ਲਈ ਮਹਾਨ ਕੁਰਬਾਨੀਆਂ ਕੀਤੀਆਂ ਨੇ, ਪਰ ਤੁਸੀਂ ਇਸ ਬਹਾਦਰ ਸਿੱਖ ਕੌਮ ਨਾਲ ਦੂਜੇ ਦਰਜੇ ਦੇ ਸ਼ਹਿਰੀ ਵਾਲਾ ਸਲੂਕ ਕੀਤਾ ਹੈ।
ਜਿਹੜੀ ਕੌਮ ਹਮੇਸ਼ਾ ਦੇਸ਼ ਭਗਤ ਤੇ ਵਫਾਦਾਰ ਰਹੀ ਹੈ, ਉਸ ਨਾਲ ਇੰਨਾ ਮਾੜਾ ਸਲੂਕ ਕੀਤਾ ਕਿ ਸਾਰੀ ਕੌਮ ਦੇ ਹਿਰਦੇ ਛੰਨੀ ਹੋ ਗਏ ਨੇ। ਤੇ ਇਹ ਸਭ ਸੁਣ ਕੇ ਇੰਦਰਾ ਗਾਂਧੀ ਕਹਿਣ ਲੱਗੀ, ਅਬ ਕਿਆ ਹੋ ਸਕਤਾ ਹੈ? ਤਾਂ ਸਿੰਘ ਸਾਹਿਬ ਨੇ ਕਿਹਾ ਕਿ shri darbar sahib ਕੰਪਲੈਕਸ ਚੋਂ ਫੌਜ ਨੂੰ ਤੁਰੰਤ ਬਾਹਰ ਭੇਜ ਦਿਓ। ਤਾਂ ਉਸਨੇ ਕਿਹਾ ਕਿ ਯਹ ਤੋ ਮੁਸ਼ਕਿਲ ਹੋਗਾ, ਜਰਨੈਲ ਨਹੀਂ ਮਾਨਤੇ। ਤੇ ਉਸਨੇ ਕਿਹਾ ਕਿ ਮੈਨੂੰ ਜਰਨੈਲਾਂ ਨਾਲ ਗੱਲ ਕਰ ਲੈਣ ਦਿਓ, ਮੈਨੂੰ ਦੋ ਕੁ ਦਿਨ ਹੋਰ ਦਿਓ। ਤੇ ਇਹ ਐਕਸ਼ਨ ਤੋਂ ਬਾਅਦ ਸਿੰਘ ਸਾਹਿਬ ਨੇ ਫੈਸਲਾ ਕੀਤਾ ਸੀ ਕਿ shri darbar sahib ਵੱਲੋਂ ਕਿਸੇ ਨੂੰ ਸਰੋਪਾ ਨਾ ਦਿੱਤਾ ਜਾਵੇ। ਤੇ ਇਸੇ ਕਰਕੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ, ਕੇਂਦਰੀ ਮੰਤਰੀ ਬੂਟਾ ਸਿੰਘ, ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਸਰੋਪਾ ਨਹੀਂ ਪਾਇਆ ਗਿਆ। ਹੋਰ ਤਾਂ ਕਿਸੇ ਨੂੰ ਕੀ ਪਾਉਣਾ ਸੀ। ਸੋ ਸਾਡੇ ਗੁਰੂ ਘਰਾਂ ਵਿੱਚ ਕਿਸੇ ਨੂੰ ਸਰੋਪਾ ਪਾਉਣਾ ਬੜੇ ਹੀ ਮਾਣ ਤੇ ਸਤਿਕਾਰ ਵਾਲੀ ਗੱਲ ਹੁੰਦੀ ਹੈ, ਪਰ ਉਸ ਸਮੇਂ ਪ੍ਰਧਾਨ ਮੰਤਰੀ ਨੂੰ ਮੌਕੇ ਤੇ ਸਭ ਕੁਝ ਵਿਖਾਇਆ ਗਿਆ ਤੇ ਚੰਗੀ ਤਰ੍ਹਾਂ ਅਹਿਸਾਸ ਵੀ ਕਰਾਇਆ ਗਿਆ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸੋ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ ਤਾਂ ਜੋ ਇਨਫੋਰਮੇਸ਼ਨ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚ ਸਕੇ।